ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਇੱਕ ਤਾਂ ਆਵਾਜ਼ ਦੀ ਪੁਸ਼ਟੀ ਕਰ ਦਿਓ ਤੇ ਇੱਕ ਇਹਨੂੰ ਆਪਾਂ ਅਗਾਂਹ ਸ਼ੇਅਰ ਕਰ ਦਈਏ ਸਾਰਿਆਂ ਨਾਲ, ਤਾਂ ਕਿ ਜਿਹੜੇ ਗੱਲ ਤੇ ਆਪਾਂ ਲਾਈਵ ਹੋਏ ਹਾਂ, ਜਿਸ ਗੱਲ ਲਈ, ਉਹ ਸਾਰਿਆਂ ਤੱਕ ਗੱਲ ਆਪਣੀ ਪਹੁੰਚ ਜਾਵੇ। ਜੋ ਸਾਥੀ ਜੁੜੇ ਆ, ਕਿਰਪਾ ਕਰਕੇ ਉਹ ਪਹਿਲਾਂ ਤਾਂ ਸਰ ਸਾਰੇ ਸਾਥੀ ਪੁਸ਼ਟੀ ਕਰ ਦਿਓ ਆਵਾਜ਼ ਦੀ, ਤੇ ਤਸਵੀਰ ਆ ਰਹੀ ਹੈ ਤੁਹਾਡੇ ਕੋਲ? ਫਿਰ ਆਪਾਂ ਜੋ ਗੱਲ ਕਰਦੇ ਹਾਂ ਸ਼ੁਰੂ। ਆਵਾਜ਼ ਦੀ, ਹਾਂਜੀ, ਆਵਾਜ਼ ਆ ਰਹੀ ਹੈ ਜੀ ਮੋਨੂ ਕੰਬੋਜ ਜੀ? ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਈਟੀਟੀ ਵਾਲੇ ਸਾਥੀ ਖਾਸ ਕਰਕੇ ਇਹਨੂੰ ਸ਼ੇਅਰ ਕਰ ਦਿਓ ਤੁਹਾਡੇ ਗਰੁੱਪਾਂ ਦੇ ਵਿੱਚ, ਕਿਉਂਕਿ ਆਪਣੀ ਹੀ ਗੱਲ ਹੋਣੀ ਹੈ। ਗੱਲ ਹੋਣੀ ਹੈ ਸਾਡੇ ਸਾਥੀਆਂ ਦੀ, ਬੇਰੁਜ਼ਗਾਰਾਂ ਦੀ, ਚਾਹੇ ਉਹ ਈਟੀਟੀ ਵਾਲੇ ਆ, ਪ੍ਰਾਇਮਰੀ ਸਿੱਖਿਆ ਵਾਲੇ, ਚਾਹੇ ਉਹ ਮਿਡਲ ਸਕੂਲਾਂ ਦੇ ਆ ਜਾਂ ਸੈਕੰਡਰੀ ਸਕੂਲਾਂ ਦੇ ਆ, ਸਾਰਿਆਂ ਦੀ ਗੱਲ ਕਰਾਂਗੇ। ਪਹਿਲਾਂ ਗੱਲ ਕਰਾਂਗੇ ਸਾਡੇ ਛੋਟੇ ਭੈਣ ਭਾਈਆਂ, ਬਹੁਤ ਦੇਰ ਤੋਂ ਲੜ ਰਹੇ ਨੇ। ਉਨਾਹਠ ਸੌ ਚੁਰਾਨਵੇਂ ਭਰਤੀ ਲਗਭਗ ਤਿੰਨ ਸਾਲ ਪਹਿਲਾਂ ਆਈ ਸੀ, ਜਿਹਦੇ ਵਿੱਚ ਇਹਨਾਂ ਨੇ ਸਰਕਾਰ ਦੀ ਹਮੇਸ਼ਾ ਤੋਂ ਇੱਕ ਨੀਤੀ ਹੁੰਦੀ ਹੈ ਵੀ ਜਦੋਂ ਕੋਈ ਘੋਲ ਲੜਦੇ ਆ ਤਾਂ ਜਿਹੜਾ ਘੁਲਾਟੀਏ ਤਕੜੇ ਹੁੰਦੇ ਉਹਨਾਂ ਦੇ ਚ ਪਾੜ ਪਾ ਦਿਓ, ਤੇ ਫਿਰ ਅਸੀਂ ਉਸ ਘੋਲ ਨੂੰ ਅਸੀਂ ਕਰ ਸਕਦੇ ਹਾਂ ਖਤਮ। ਛੇ ਹਜ਼ਾਰ ਦੀ ਭਰਤੀ ਹੈ, ਦੋ ਹਜ਼ਾਰ ਬਾਈ ਸੌ ਬੰਦਿਆਂ ਨੂੰ ਜੁਆਇਨ ਕਰਵਾਤਾ ਤੇ ਬਾਕੀ ਬਾਕੀ ਸੜਕ ਤੇ ਹੈ। ਉਹ ਹੁਣ ਬੈਠ ਗਏ ਹੈ ਕਿਉਂਕਿ ਉਹਨਾਂ ਦਾ ਜੋ ਉਹਨਾਂ ਨੇ ਉਹਨਾਂ ਦਾ ਟੀਚਾ ਸੀਗਾ ਮਿਲ ਗਿਆ, ਪਰ ਆਪਸ ਦੇ ਵਿੱਚ ਜੋ ਪੈਦਾ ਕਰਤੀ ਇਹਨਾਂ ਦੀ, ਉਹ ਇੱਕ ਇਹੋ ਜਿਹਾ ਰੂਪ ਧਾਰਨ ਕਰ ਚੁੱਕੀ ਹੈ ਵੀ ਇਹਨਾਂ ਨੂੰ ਹਰ ਹਫਤੇ ਹਰ ਦਿਨ ਨਵੀਂ ਚੁਣੌਤੀ ਆ ਰਹੀ ਹੈ। ਗੱਲ ਕਰਦੇ ਹਾਂ ਉਨਾਹਠ ਸੌ ਚੁਰਾਨਵੇਂ ਦੇ ਵਿੱਚ ਜੋ ਬੈਕਲੌਗ ਪੋਸਟਾਂ ਨੇ ਲਗਭਗ ਤਿੰਨ ਹਜ਼ਾਰ, ਸਭ ਤੋਂ ਕਾਫੀ ਚਿਰ ਤੋਂ ਲੜ ਰਹੇ ਆ। ਜਦੋਂ ਵੀ ਮੈਨੂੰ ਇਹਨਾਂ ਦੀ ਬੇਨਤੀ ਨਹੀਂ, ਹੁਕਮ ਹੁੰਦਾ ਸਮਝੋ, ਕਿਉਂਕਿ ਇਹਨਾਂ 'ਚ ਵਧੇਰੇ ਪੰਜਾਬੀ ਦੀ ਤਿਆਰੀ ਮੈਂ ਉਹਨਾਂ ਨੂੰ ਕਰਵਾਈ ਹੈ। ਸੋ ਮੇਰੇ ਭਾਰ ਭਰਾ ਭੈਣ ਨੇ, ਮੇਰੇ ਸਾਥੀ ਨੇ, ਮੇਰਾ ਇੱਕ ਫਰਜ਼ ਬਣ ਜਾਂਦਾ ਵੀ ਮੈਂ ਇਹਨਾਂ ਨੂੰ ਆਪਣੇ ਇਹਨਾਂ ਦੀ ਗੱਲ ਇਸ ਪਲੇਟਫਾਰਮ ਤੇ ਕਰਾਂ। ਇੱਕ ਤਾਂ ਇਹ ਵਧਾਈ ਦੇ ਪਾਤਰ ਨੇ ਵੀ ਇਹ ਉਸ ਵੱਡੇ ਵੱਡੇ ਸਿਰ ਨੂੰ ਹੱਥ ਪਾ ਰਹੇ ਆ, ਵੀ ਇੱਕ ਨਿੱਕੇ ਨਿੱਕੇ ਪਿਆਦਿਆਂ ਨੂੰ ਹੱਥ ਨਹੀਂ ਪਾ ਰਹੇ, ਐਤਕੀ ਇਹ ਵੱਡੇ ਸਿਰ ਨੂੰ ਜਾਂ ਵੱਡਾ ਜਿਹੜਾ ਮੋਢੀ ਆ ਉਹਨਾਂ ਨੂੰ ਹੱਥ ਪਾ ਰਹੇ ਆ। ਮਤਲਬ ਕੁਝ ਐਮ ਐਲ ਏ ਦਾ ਘਿਰਾਵ ਨਹੀਂ ਕਰ ਰਹੇ, ਕਿਸੇ ਮੰਤਰੀ ਦਾ ਘਿਰਾਵ ਨਹੀਂ ਕਰ, ਸਿੱਧਾ ਮੁੱਖ ਮੰਤਰੀ ਦੇ ਘਰ ਜਾ ਰਹੇ ਆ। ਜਿਵੇਂ ਹਰ ਇੱਕ ਮੰਤਰੀ ਦਾ ਗੜ੍ਹ ਮੰਨਿਆ ਜਾਂਦਾ ਸੀਗਾ, ਬਾਦਲਾਂ ਸਾਹਿਬ ਬਾਦਲ ਸਾਹਿਬ ਦਾ ਲੰਬੀ ਕਹਿ ਦਿੰਦੇ ਸੀਗੇ, ਲੰਬੀ ਇਹਨਾਂ ਦਾ ਇੱਕ ਰਾਜਧਾਨੀ ਹੈ, ਕੈਪਟਨ ਸਾਹਿਬ ਦੀ ਰਾਜਧਾਨੀ ਪਟਿਆਲਾ ਹੈ, ਤਾਂ ਆਮ ਆਦਮੀ ਪਾਰਟੀ ਦੀ ਰਾਜਧਾਨੀ ਇਹ ਸੰਗਰੂਰ ਮੰਨੀ ਜਾਂਦੀ ਹੈ। ਤੇ ਸੰਗਰੂਰ ਜਾ ਰਹੇ ਨੇ ਈਟੀਟੀ ਦੇ ਸਾਥੀ ਜੋ ਬੈਕਲੌਗ ਵਾਲੇ, ਉਨਾਹਠ ਸੌ ਚੁਰਾਨਵੇਂ ਬੈਕਲੌਗ ਜਿਹੜੀ ਭਰਤੀ ਜਿਹੜੀ ਅੱਧ ਵਿਚਾਲੇ ਪਈ ਹੈ, ਉਹਨੂੰ ਮਤਲਬ ਉਹਨਾਂ ਨੂੰ ਕਿਸੇ ਪਾਸੇ ਨਹੀਂ ਲਾਇਆ ਜਾ ਰਿਹਾ, ਸਕੂਲਾਂ ਭੇਜਣ ਤੋਂ ਮੁਨਕਰ ਹੋ ਰਹੇ ਆ। ਉਹਨਾਂ ਨੇ ਇੱਕ ਧਰਨਾ ਲਿਖਿਆ, ਤੁਹਾਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਇਸ ਗੱਲ ਦਾ ਪਤਾ ਹੋਊਗਾ। ਬੈਕਲੌਗ ਉਨਾਹਠ ਸੌ ਚੁਰਾਨਵੇਂ ਨੇ ਦਿਨ ਐਤਵਾਰ ਉਨੱਤੀ ਜੂਨ ਨੂੰ ਇੱਕ ਬੜਾ ਵੱਡਾ ਇਕੱਠ ਲਿਖਿਆ ਹੈ, ਸੰਘਰਸ਼ ਲਿਖਿਆ ਹੈ। ਤੇ ਸਾਰੇ ਹੀ ਈਟੀਟੀ ਦੇ ਸਾਥੀਆਂ ਨੂੰ ਜੋ ਬੈਕਲੌਗ ਦੇ ਨੇ, ਜਾਂ ਮੇਰੇ ਹਿਸਾਬ ਨਾਲ ਵੀ ਜਿਹੜੇ ਅੱਗੇ ਲੜ ਲੜ ਲੜਨਾ ਚਾਹੁੰਦੇ ਆ, ਅੱਗੇ ਆਉਣਾ ਚਾਹੁੰਦੇ ਆ, ਅੱਗੇ ਵੀ ਉਹਨਾਂ ਨੂੰ ਪੋਸਟਾਂ ਆਉਣੀਆਂ, ਉਹਨਾਂ ਨੂੰ ਵੀ ਇਹਦੇ ਸ਼ਮੂਲੀਅਤ ਕਰਨੀ ਚਾਹੀਦੀ ਹੈ, ਕਿਉਂਕਿ ਅੱਗੇ ਜਾ ਕੇ ਤੁਹਾਨੂੰ ਵੀ ਲੋੜ ਪੈਣੀ ਹੈ। ਤੇ ਜਿਹੜੇ ਜੁਆਇਨ ਹੋ ਚੁੱਕੇ ਨੇ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਤੁਸੀਂ ਸਰੀਰਕ ਰੂਪ ਦੇ ਵਿੱਚ ਜੇ ਨਹੀਂ ਆ ਸਕਦੇ ਤਾਂ ਮੈਨੂੰ ਲੱਗਦਾ ਵੀ ਆਪਣੇ ਹੀ ਸਾਥੀਆਂ ਦੀ ਤੁਸੀਂ ਫੰਡ ਦੇ ਰੂਪ ਵਿੱਚ ਸਹਾਇਤਾ ਕਰਨੀ ਚਾਹੀਦੀ ਜੋ ਲੱਗ ਚੁੱਕੇ ਆ, ਕਿਉਂਕਿ ਇਹ ਤਾਂ ਬੇਰੁਜ਼ਗਾਰ ਨੇ, ਇਹਨਾਂ ਕੋਲੇ ਉਹਨਾਂ ਕੁਝ ਨਹੀਂਗਾ। ਤੁਸੀਂ ਰੁਜ਼ਗਾਰ 'ਚ ਬੈਠ ਗਏ ਹੋ, ਤੁਹਾਡਾ ਹੁਣ ਫਰਜ਼ ਬਣਦਾ ਵੀ ਜਿਸ ਹਾਲਾਤ 'ਚ ਤੁਸੀਂ ਲੰਘੇ ਹੋ, ਇਹ ਉੱਥੋਂ ਲੰਘ ਰਹੇ ਆ, ਤੁਸੀਂ ਇਹਨਾਂ ਦੀ ਇਮਦਾਦ ਕਰੋ। ਵੇਰਕਾ ਪਲਾਂਟ ਸੰਗਰੂਰ, ਦਸ ਵਜੇ ਦਾ ਸਮਾਂ ਹੈ, ਉੱਥੋਂ ਮਾਰਚ ਕਰਕੇ ਗਾਂਹ ਕੋਠੀ ਘੇਰਨਗੇ ਮੁੱਖ ਮੰਤਰੀ ਦੀ। ਸੋ ਮੈਂ ਸਾਡੇ ਜਿਹੜੇ ਬੀਐਡ ਟੈਟ ਪਾਸ ਜਿਹੜੇ ਸਾਥੀ ਨੇ ਬੇਰੁਜ਼ਗਾਰ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਆਪਣੇ ਛੋਟੇ ਭੈਣ ਭਾਈਆਂ ਦੀ ਇਮਦਾਦ ਕਰੋ। ਸਾਡੇ ਵੱਲੋਂ ਗੱਲ ਹੋ ਚੁੱਕੀ ਹੈ, ਸਾਡੇ ਇੱਕ ਚੰਗਾ ਬੁਲਾਰਾ, ਦੋ ਤਿੰਨ ਚੰਗੇ ਬੁਲਾਰੇ ਤੁਹਾਡੇ ਕੋਲ ਪਹੁੰਚਣਗੇ ਤੇ ਸੰਗਰੂਰ ਦਾ ਸਾਰਾ ਕੈਡਰ ਬੀਐਡ ਦਾ ਤੁਹਾਡੇ ਕੋਲੇ ਪਹੁੰਚੂਗਾ। ਸੋ ਜੇ ਸਾਡਾ ਬੀਐਡ ਦਾ ਕੈਡਰ, ਮਾਸਟਰ ਕੈਡਰ ਦਾ ਜਿਹੜਾ ਕੈਡਰ ਹੈ, ਉਹ ਤੁਹਾਡੇ ਤੱਕ ਅਪਰੋਚ ਕਰ ਰਿਹਾ, ਪਹੁੰਚ ਰਿਹਾ, ਤਾਂ ਮੈਨੂੰ ਲੱਗਦਾ ਤੁਸੀਂ ਆਪਣੇ ਲਈ ਤਾਂ ਜ਼ਰੂਰ ਨਿਕਲੋ। ਘੱਟੋ ਘੱਟ ਜਿਹੜੇ ਬੈਕਲੌਗ ਵਾਲੇ ਆ, ਈਟੀਟੀ ਵਾਲੇ ਆ, ਜਾਂ ਜਿਹੜੇ ਬੈਕਲੌਗ 'ਚ ਨਹੀਂ ਵੀ ਗਏ। ਦੇਖੋ, ਜਿਹੜੇ ਬੈਠੇ ਹੋ ਟੈਟ ਪਾਸ ਕਰਕੇ ਜਾਂ ਪਾਸ ਦੀ ਤਿਆਰੀ ਕਰ ਰਹੇ ਹੋ, ਤਾਂ ਤੁਹਾਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਣਾ, ਉਦੋਂ ਤੁਹਾਡੇ ਨਾਲ ਇਹ ਖੜਨਗੇ।
ਦੂਜੀ ਗੱਲ, ਇਹ ਭਰਤੀ ਪੂਰੀ ਹੋਊਗੀ ਤੇ ਤੁਹਾਡੀ ਨਵੀਂ ਭਰਤੀ ਆਊਗੀ। ਸੋ ਇਹ ਬੜੀ ਇੱਕ ਸੋਚਣ ਵਾਲੀ ਗੱਲ ਹੈ, ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਤੇ ਜਿਹੜਾ ਸਾਡਾ ਸੰਗਰੂਰ ਦੇ ਵਿੱਚ ਸਾਡਾ ਕੈਡਰ ਬੈਠਾ ਬੀਐਡ ਟੈਟ ਪਾਸ ਦਾ, ਮਾਸਟਰ ਕੈਡਰ ਦਾ, ਲੈਕਚਰਰ ਕੈਡਰ ਦਾ, ਉਹਨਾਂ ਨੂੰ ਵੀ ਚਾਹੀਦਾ ਇਸ ਸੰਘਰਸ਼ ਦਾ ਸਾਥ, ਉਹਨਾਂ ਨਾਲ ਸਾਥ ਦੇਣ, ਕਿਉਂਕਿ ਤੁਹਾਡਾ ਅਗਲੇ ਦਿਨ ਸੰਘਰਸ਼ ਹੈ। ਮੈਂ ਜਿੰਨੀ ਕੁ ਮੇਰੀ ਜਾਣਕਾਰੀ ਹੈ, ਮੈਂ ਸਾਡੇ ਜਿਹੜੇ ਬੁਲਾਰੇ ਨੇ ਚੰਗੇ, ਮੌਸਮ ਬਹੁਤ ਹੋ ਚੁੱਕਿਆ, ਮੀਂਹ ਪੈ ਰਿਹਾ ਹੈ ਬਾਹਰ ਤੇ ਬਿਜਲੀ ਵੀ ਡਿੱਗ ਰਹੀ ਹੈ, ਉਹ ਆਵਾਜ਼ਾਂ ਤੁਹਾਨੂੰ ਵਿੱਚ ਸੁਣਦੀਆਂ ਹੋਣਗੀਆਂ। ਸੋ ਬੀਐਡ ਟੈਟ ਪਾਸ ਯੂਨੀਅਨ ਵੱਲੋਂ, ਸਾਂਝੇ ਮੋਰਚੇ ਵੱਲੋਂ ਤੁਹਾਡੇ ਵਿੱਚ ਤੁਹਾਡੇ ਵਿੱਚ ਸਾਡੇ ਸਾਥੀ ਆਉਣਗੇ ਜ਼ਰੂਰ, ਬੁਲਾਰੇ ਆਉਣਗੇ ਜੋ ਤੁਹਾਨੂੰ ਜੋੜ ਕੇ ਰੱਖਣਗੇ, ਤੁਹਾਡਾ ਸਾਥ ਦੇਣਗੇ, ਬੈਰੀਕੇਡ ਮੂਹਰੇ ਹੋ ਕੇ ਪੱਟਣਗੇ, ਪਰ ਲੋੜ ਤੁਹਾਡੀ ਵੀ ਹੈ। ਤੁਸੀਂ ਜ਼ਰੂਰ ਪਿੱਛੇ ਹੋਵੋਗੇ, ਮੂਹਰੇ ਲੱਗ ਜਾਂਗੇ ਅਸੀਂ, ਕੋਈ ਚੱਕਰ ਨਹੀਂ, ਸਾਡੇ ਬੰਦੇ ਦਲੇਰ ਬਹੁਤ ਨੇ, ਆ ਜਾਣਗੇ। ਤੁਸੀਂ ਈਟੀਟੀ ਵਾਲੇ ਸਾਥੀ ਸਾਰੇ ਹਜੂਮ ਬਣਾ ਕੇ ਉੱਥੇ ਨਿੱਤਰੋ, ਜਿੰਨੇ ਵੱਧ ਸਿਰ ਹੁੰਦੇ ਨੇ ਉਨਾ ਵੱਧ ਪ੍ਰਭਾਵ ਪੈਂਦਾ। ਤੇ ਇਹ ਗੱਲ ਦੀ ਤੁਹਾਨੂੰ ਮੈਂ ਵਧਾਈ ਦਿੰਦਾ, ਤੁਸੀਂ ਉਸ ਸ਼ਹਿਰ 'ਚ ਜਾ ਰਹੇ ਹੋ ਜਿੱਥੋਂ ਮਸਲਾ ਤੁਹਾਡਾ ਹੱਲ ਹੋਣਾ। ਈਟੀਟੀ ਦਾ ਬੈਕਲੌਗ ਉਨਾਹਠ ਸੌ ਚੁਰਾਨਵੇਂ ਦਾ ਸੰਘਰਸ਼ ਉਨੱਤੀ ਜੂਨ ਦਿਨ ਐਤਵਾਰ ਵੇਰਕਾ ਪਲਾਟ ਤੋਂ ਦਸ ਵਜੇ ਇਕੱਠੇ ਹੋਣਾ, ਉੱਥੋਂ ਦਸ ਸਾਢੇ ਦਸ ਵਜੇ ਮਾਰਚ ਕਰਕੇ ਤੇ ਉਹਦੀ ਕੋਠੀ ਦਾ ਘਿਰਾਵ ਕਰਨਗੇ ਮੁੱਖ ਮੰਤਰੀ ਦੀ। ਸੋ ਮੈਨੂੰ ਲੱਗਦਾ ਵੀ ਸ਼ਾਇਦ ਹੀ ਤਿੰਨ ਹਜ਼ਾਰ ਜਣੇ ਹੈਗੇ ਹੋ, ਤਿੰਨ ਹਜ਼ਾਰ ਤੁਸੀਂ ਤਿੰਨ ਹਜ਼ਾਰ ਹੀ ਪਹੁੰਚ ਜਾਓ ਤਾਂ ਸਾਰੇ ਹਲਚਲ ਮੱਚ ਜਾਣੀ ਹੈ ਪੂਰੇ ਸ਼ਹਿਰ ਦੇ ਵਿੱਚ। ਤੁਹਾਡੀ ਮੰਗ ਅਗਲੇ ਦਿਨ ਪੂਰੀ ਹੋ ਜਾਣੀ ਹੈ ਵੀ ਤੁਹਾਡਾ ਨੰਬਰ ਆਇਆ ਹੋਇਆ, ਤੁਸੀਂ ਕਿਉਂ ਨਹੀਂ ਨਿਕਲ ਰਹੇ? ਮੈਨੂੰ ਤਾਂ ਇਹ ਬਹੁਤ ਹੈਰਾਨੀ ਦੀ ਗੱਲ ਹੈ, ਤੁਹਾਡਾ ਨੰਬਰ ਆਇਆ ਹੋ, ਤੁਹਾਡੇ ਸਕਰੂਟਨੀਆਂ ਹੋਈਆਂ ਤੇ ਤੁਹਾਨੂੰ ਸਕੂਲ ਨਹੀਂ ਭੇਜ ਰਹੇ, ਤੁਸੀਂ ਘਰੇ ਬੈਠੇ ਹੋ। ਇਹ ਤੁਸੀਂ ਸੋਚਣ ਦੀ ਗੱਲ ਹੈ, ਖੁਦ ਸੋਚੋ ਵੀ ਅਸੀਂ ਕਿੱਥੇ ਖੜੇ ਹਾਂ। ਤੁਹਾਡਾ ਨੰਬਰ ਆਇਆ ਸੀ, ਤੁਹਾਡੀ ਸਕਰੂਟਨੀ ਹੋ ਗਈ ਹੈ, ਡਾਕੂਮੈਂਟ ਚੈੱਕ ਹੋ ਗਏ, ਤੁਹਾਡੇ ਕਾਗਜ਼ ਪੱਤਰ, ਤੁਹਾਨੂੰ ਸਕੂਲਾਂ 'ਚ ਨਹੀਂ ਭੇਜ ਰਹੇ, ਤੁਸੀਂ ਘਰਾਂ 'ਚ ਚੁੱਪ ਕਰਕੇ ਬੈਠੇ ਹੋ। ਇਹ ਮੈਂ ਈਟੀਟੀ ਉਨਾਹਠ ਸੌ ਚੁਰਾਨਵੇਂ ਸਾਥੀਆਂ ਨੂੰ ਪੁੱਛ ਕਹਿ ਰਿਹਾ, ਇੰਨੀ ਨਮੋਸ਼ੀ ਦੀ ਗੱਲ ਹੈ ਤੁਹਾਡੇ ਲਈ, ਸਾਰਿਆਂ ਲਈ। ਉਸ ਤੋਂ ਬਾਅਦ ਅਗਲੀ ਗੱਲ ਕਰਦੇ ਹਾਂ ਬੀਐਡ ਟੈਟ ਪਾਸ ਸਾਂਝਾ ਮੋਰਚਾ, ਜਿਹਦੇ ਵਿੱਚ ਬੀਐਡ ਟੈਟ ਪਾਸ ਹੈ, ਉਹਦੇ 'ਚ ਮਲਟੀਪਰਪਜ਼ ਹੈ, ਆਰਟ ਐਂਡ ਕਰਾਫਟ ਹੈ, ਓਵਰੇਜ ਯੂਨੀਅਨ ਹੈ, ਸਾਰੀਆਂ ਯੂਨੀਅਨ ਚਾਰ ਪੰਜ ਯੂਨੀਅਨ ਦਾ ਇਕੱਠ ਹੈ, ਜਿਹਨੂੰ ਬੇਰੁਜ਼ਗਾਰ ਸਾਂਝਾ ਮੋਰਚਾ ਦਾ ਨਾਮ ਦਿੱਤਾ ਗਿਆ ਸੀ। ਲੰਮੇ ਸਮੇਂ ਤੋਂ ਸੰਘਰਸ਼ ਕਰ ਰਿਹਾ ਹੈ। ਸੋ ਉਹਨਾਂ ਨੇ ਵੀ ਸੰਗਰੂਰ ਦਾ ਉਲੀਕਿਆ ਹੋਇਆ, ਉਹੀ ਥਾਂ ਆ ਵੇਰਕਾ ਪਲਾਟ, ਸਮਾਂ ਗਿਆਰਾਂ ਵਜੇ ਆ। ਤੇ ਉਹਨਾਂ ਨੂੰ ਵੀ ਮੁਬਾਰਕਾਂ ਦਿੰਦਾ ਵੀ ਨਿੱਕੇ ਨਿੱਕੇ ਐਮ ਐਲ ਏ ਨੂੰ ਘੇਰਨ ਨਾਲੋਂ ਅਸੀਂ ਉਹ ਜੜ੍ਹ ਨੂੰ ਫੜੀਏ ਜਿੱਥੋਂ ਕੰਮ ਸਾਡਾ ਹੋਣਾ। ਅਸੀਂ ਪਹਿਲਾਂ ਇੱਕ ਕਿਸੇ ਫੜਦੇ ਹਾਂ, ਉਹ ਤੋਂ ਗਾਂਹ ਅਸੀਂ ਮੀਟਿੰਗ ਲੈਂਦੇ ਹਾਂ, ਉਹ ਮੀਟਿੰਗ ਸਾਨੂੰ ਮਿਲਦੀ ਹੈ, ਕਦੇ ਨਹੀਂ ਮਿਲਦੀ, ਘੋਲਾ ਮੋਲਾ ਹੋ ਜਾਂਦਾ। ਇਹਦੇ ਨਾਲੋਂ ਅਸੀਂ ਉਹਨੂੰ ਮੂਲ ਨੂੰ ਫੜ ਲਈਏ। ਮੈਨੂੰ ਯਾਦ ਆ ਇੱਕ ਵਾਰ ਅਸੀਂ ਸੰਗਰੂਰ ਗਏ ਸੀਗੇ, ਮੈਂ ਵੀ ਇਹਨਾਂ ਨਾਲ ਸ਼ਮੂਲੀਅਤ ਕਰਦਾ ਰਹਿਣਾ।
ਨਰਿੰਦਰ ਕੌਰ ਭਰਾਜ ਉੱਥੋਂ ਦੀ ਐਮ ਐਲ ਏ ਹੈ। ਜਦੋਂ ਅਸੀਂ ਉਹ ਕਲੋਨੀ 'ਚ ਵੜਨ ਲੱਗੇ, ਬੜੀ ਹਾਸੋਹੀਣੀ ਗੱਲ ਹੋਈ। ਇੱਕ ਸਰਦਾਰ ਜੀ ਆਏ, ਉਮਰਦਾਰ ਸੀ, ਉਮਰ ਉਮਰਦਰਾਜ਼ ਸੀਗੇ, ਕਹਿੰਦੇ ਇਹ ਤੋਂ ਕੀ ਭਾਲਦੇ ਹੋ, ਇਹਦੇ ਪੱਲੇ ਕੀ ਹੈ? ਉਹ ਗੱਲ ਬੜੀ ਮਤਲਬ ਸੋਚਣ ਵਾਲੀ ਸੀ, ਵਾਕਈ ਉਹਦੇ ਪੱਲੇ ਕੀ ਸੀਗਾ। ਇਹਦੀ ਉਦਾਹਰਨਾਂ ਅਸੀਂ ਦੇਖ ਚੁੱਕੇ ਹਾਂ, ਅਸੀਂ ਮੰਤਰੀ ਕੋਲ ਵੀ ਜਾ ਕੇ ਘੇਰ ਲਿਆ, ਕੁਛ ਨਹੀਂ ਬਣਦਾ। ਇਹਦੀ ਉਦਾਹਰਨ ਮੈਂ ਖੁਦ ਹਾਂ, ਐਮ ਐਲ ਏ ਮੇਰਾ ਮਿੱਤਰ ਬਹੁਤ ਆ ਤੇ ਮੇਰੇ ਕੰਮ ਜਾਇਜ਼ ਕੰਮ, ਹੱਕੀ ਜਿਹੜੇ ਮੰਗਾਂ ਉਹ ਪੂਰੀਆਂ ਨਹੀਂ ਹੋਈਆਂ। ਤੋ ਇਹਨਾਂ ਕੋਲ ਕੁਛ ਨਹੀਂ ਹੁੰਦਾ ਜੇ, ਇਹਨਾਂ ਕੋਲ ਕੁਛ ਨਹੀਂ ਗਾ, ਛੋਟੇ ਮੋਟੇ ਪਿਆਦਿਆਂ ਕੋਲੇ। ਜੜ੍ਹ ਨੂੰ ਫੜ ਲਓ, ਸੰਗਰੂਰ ਪਹੁੰਚ ਜਾਓ, ਅਠਾਈ ਨੂੰ ਪਹੁੰਚ ਜਾਓ ਸਾਰੇ ਰਲ ਕੇ, ਤੇ ਉਨੱਤੀ ਨੂੰ ਵੀ ਪਹੁੰਚ ਜਾਓ ਸਾਰੇ ਰਲ ਕੇ। ਈ ਟੀ ਟੀ ਵਾਲੇ ਸਾਥ ਦਿਓ ਬੀਐਡ ਵਾਲਿਆਂ ਦਾ, ਸਾਂਝੇ ਮੋਰਚੇ ਦਾ, ਜਿਹਦੇ 'ਚ ਮਲਟੀਪਰਪਜ਼ ਵਾਲੇ ਵੀ ਹੈਗੇ, ਆਰਟ ਐਂਡ ਕਰਾਫਟ ਵੀ ਹੈਗੇ। ਤੇ ਬਾਅਦ 'ਚ ਸਾਨੂੰ ਮੈਨੂੰ ਉਹਨਾਂ ਨੂੰ ਵੀ ਬੇਨਤੀ ਸਾਰੇ ਸਾਂਝੇ ਮੋਰਚੇ ਨੂੰ ਵੀ ਸਾਡੇ ਛੋਟੇ ਜਿਹੜੇ ਸਾਡੇ ਛੋਟੇ ਭੈਣ ਭਾਈ ਨੇ, ਅਧਿਆਪਕ ਸਾਥੀ ਨੇ ਬੇਰੁਜ਼ਗਾਰ, ਉਹਨਾਂ ਦਾ ਤੁਸੀਂ ਸਾਥ ਵੀ ਜ਼ਰੂਰ ਦਿਓ। ਤੋ ਬੇਨਤੀਆਂ ਨੇ ਦੋ ਤਿੰਨ, ਕਬੂਲ ਕਰਿਓ ਜ਼ਰੂਰ, ਤੁਹਾਡੇ ਲਈ ਨੇ। ਸਿੱਖਿਆ ਹਾਂਜੀ ਬੱਸ ਜਾਣੀ ਹੈ ਜੀ। ਮੈਂ ਤੁਹਾਨੂੰ ਤੁਹਾਡੇ ਜਿਹੜੇ ਬਣੇ ਹੋਏ ਨੇ ਇੱਧਰ ਬਾਈ ਜੀ ਅਬੋਹਰ ਦੇ ਸਾਡੇ ਹੈਗੇ ਨੇ ਪ੍ਰਧਾਨ ਜੀ, ਕੋਈ ਸਾਥੀ ਜੁੜਿਆ ਹੋਇਆ ਤੁਹਾਡੇ ਵਿੱਚ, ਜਿਹੜਾ ਸਾਥੀ ਈਟੀਟੀ ਕੈਡਰ ਦਾ ਹੈਗਾ ਤਾਂ ਨੰਬਰ ਵਿੱਚ ਜਾ ਪਾ ਦਿਓ, ਜਾਂ ਬਾਅਦ ਚ ਕਮੈਂਟ ਕਰਕੇ ਵਿੱਚ ਨੰਬਰ ਦੇ ਦਿਆ ਜੀ। ਬਾਈ ਸਾਥੀ ਪੁੱਛ ਰਹੇ ਨੇ ਵੀ ਬੱਸ ਜਾਣੀ ਹੈ ਜਾਂ ਕਾਹ ਤੇ ਜਾਣਾ ਹੈ, ਇਹ ਇਹਦੇ ਬਾਰੇ ਤੁਹਾਨੂੰ ਦੱਸਣਾ ਪਊ ਤੁਹਾਨੂੰ। ਤੇ ਬਾਕੀ ਵੇਰਵਾ ਬੀਐਡ ਵਾਲੇ ਵੀ ਆਪਣਾ ਨੰਬਰ ਪਾ ਦੇਣ, ਜਿਹੜੇ ਸਾਥੀ ਸਾਂਝੇ ਮੋਰਚੇ ਵਾਲੇ ਨੇ, ਸਾਂਝਾ ਮੋਰਚਾ ਪੰਜਾਬ ਜਿਹੜਾ ਸਾਂਝਾ ਬੇਰੁਜ਼ਗਾਰ ਮੋਰਚਾ, ਉਹ ਵੀ ਨੰਬਰ ਦਾ ਮੈਂਸ਼ਨ ਕਰ ਦੇਣਗੇ, ਮੈਂ ਕਰ ਦੂੰ, ਨਹੀਂ ਤਾਂ ਤੁਸੀਂ ਉਹਨਾਂ ਨਾਲ ਰਾਬਤਾ ਕਰਕੇ ਇਹ ਗੱਲ ਪੁੱਛ ਸਕਦੇ ਹੋ ਕਿਵੇਂ ਜਾਣਾ, ਕਿੱਥੇ, ਕਦੋਂ ਪਹੁੰਚਣਾ, ਕਿਹੜੀ ਬੱਸ ਤੇ ਜਾਣਾ ਜਾਂ ਕਿਹੜੇ ਸ਼ਹਿਰ ਤੋਂ ਕੀ ਜਾ ਰਿਹਾ। ਦੋਨੇ ਦਿਨ ਤੁਸੀਂ ਉੱਥੇ ਸੰਘਰਸ਼ ਦਾ ਹਿੱਸਾ ਬਣੋ, ਇੱਕ ਦੂਜੇ ਦਾ ਸਾਥ ਦਿਓ। ਤੇ ਵਧਾਈ ਫਿਰ ਦੇ ਰਿਹਾ, ਤੁਸੀਂ ਜੜ੍ਹ ਨੂੰ ਫੜ ਰਹੇ ਹੋ, ਹੱਲ ਉੱਥੋਂ ਹੀ ਹੋਣੇ ਆ ਮੁੱਖ ਮੰਤਰੀ ਤੋਂ। ਜੇ ਐਮ ਐਲ ਏ ਤੋਂ ਹੋਣੇ ਹੁੰਦੇ ਤਾਂ ਐਮ ਐਲ ਏ ਸਾਡਾ ਜਿਹੜਾ ਹੈਗਾ ਨਾ, ਉਹ ਮੇਰਾ ਬਹੁਤ ਕਰੀਬੀ ਮਿੱਤਰ ਹੈ, ਸਾਡਾ ਖਾਣ ਪੀਣ ਇਕੱਠਾ ਸੀਗਾ ਤੇ ਮੈਂ ਦੋ ਵਾਰ ਟੌਪ ਕੀਤਾ ਪੰਜਾਬ ਵਿੱਚ, ਤੇ ਮੈਨੂੰ ਉਹ ਕਰਵਾ ਨਹੀਂ ਸਕਿਆ, ਮੈਨੂੰ ਮੁੱਖ ਮੰਤਰੀ ਦੀ ਮੀਟਿੰਗ ਵੀ ਨਹੀਂ ਦਵਾ ਸਕਿਆ ਸੀ। ਇੰਨੇ ਕੁ ਹਾਲਾਤ ਇਹਨਾਂ ਦੇ ਹੈਗੇ ਆ। ਸੋ ਇਹ ਅਸੀਂ ਉਹ ਸਮਾਂ ਜ਼ਾਇਆ ਨਾ ਕਰੀਏ। ਕਦੇ ਅਸੀਂ ਅਨੰਦਪੁਰ ਤੁਰ ਜਾਂਦੇ ਹਾਂ, ਉੱਥੇ ਉਹਦੇ ਪੱਲੇ ਕੁਛ ਨਹੀਂ ਗਾ, ਹੁੰਦਾ ਹੀ ਨਹੀਂ ਗਾ, ਨਾ ਕੋਈ ਸਾਨੂੰ ਮਿਲਦਾ। ਲੁਧਿਆਣੇ ਚੱਲ ਜਾਂਦੇ ਹਾਂ, ਕੀ ਮਿਲਿਆ? ਕੁਛ ਨਹੀਂ। ਤੁਸੀਂ ਉਹਦਾ ਘਰ ਘੇਰੋ ਜਿਹਨੇ ਸਾਰਾ ਕੁਝ, ਜਿਹਦੀ ਕਲਮ ਚੱਲਦੀ ਹੈ, ਇਹਨਾਂ ਨੂੰ ਤਾਂ ਮਿਲਦਾ ਹੀ ਨਹੀਂ ਉਹ। ਮੈਨੂੰ ਇਹ ਪੱਕੀ ਗੱਲ ਆ ਵੀ ਐਮ ਐਲ ਏ ਛੇ ਛੇ ਮਹੀਨੇ ਸਾਲ ਸਾਲ ਲੇਲੜੀਆਂ ਕੱਢਦੇ ਆ ਤਾਂ ਭਗਵੰਤ ਮਾਨ ਦੇ ਦਰਸ਼ਨ ਕਰ ਜਾਂਦੇ ਆ, ਤੇ ਉਹ ਆਪਾਂ ਨੂੰ ਕੀ ਦਵਾ, ਜਿਹੜੇ ਇਹਨਾਂ ਨੂੰ ਆਪ ਨਹੀਂ ਮਿਲਦਾ ਸਾਨੂੰ ਕੀ ਦਵਾ ਦੂਗਾ। ਇਸ ਕਰਕੇ ਇਹ ਬਹੁਤ ਜ਼ਰੂਰੀ ਆ ਵੀ ਤੁਸੀਂ ਉਸ ਜੜ੍ਹ ਨੂੰ ਫੜੋ। ਹੱਥ ਜੇ ਜੋੜਨ ਲਈ ਹੁੰਦੇ ਤਾਂ ਗਿੱਚੀਆਂ ਮਰੋੜਨ ਲਈ ਵੀ ਹੁੰਦੇ ਆ। ਉੱਥੇ ਪਹੁੰਚੋ ਜਿੱਥੇ ਉਹ ਬੈਠਾ ਹੈ, ਜਿਹੜੀ ਇਹਦੀ ਰਾਜਧਾਨੀ ਹੈ ਸੰਗਰੂਰ, ਸਾਰੇ ਪੁੱਜੋ। ਈ ਟੀ ਟੀ ਉਨਾਹਠ ਚੁਰਾਨਵੇਂ ਬੈਕਲੌਗ ਐਤਵਾਰ ਨੂੰ ਬੇਰੁਜ਼ਗਾਰ ਸਾਂਝਾ ਮੋਰਚਾ, ਜਿਹਦੇ ਵਿੱਚ ਉਮਰ ਹੱਦ ਦੀ ਛੋਟ ਪਚਵੰਜਾ ਫੀਸਦੀ, ਜੋ ਸਭ ਤੋਂ ਵੱਡਾ ਥ੍ਰੈਟ ਸਾਨੂੰ ਇੱਕ ਮਿਲ ਰਿਹਾ, ਡਰ ਸਤਾ ਰਿਹਾ ਸਾਰਿਆਂ ਨੂੰ, ਉਹ ਉਨਾਹਠ ਸੌ ਪਚਵੰਜਾ ਫੀਸਦੀ ਜੋ ਬੀਐਡ ਤੇ ਇੱਕ ਤਲਵਾਰ ਲਟਕ ਰਹੀ ਹੈ। ਤੇ ਉਮਰ ਹੱਦ ਭਗਵੰਤ ਸਿੰਘ ਮਾਨ, ਕਈ ਕਈਆਂ ਨੂੰ ਲੱਗਦਾ ਵੀ ਉਮਰ ਹੱਦ ਜੀ ਜਿਹੜੀ ਮੰਗ ਪਤਾ ਨਹੀਂ ਪੂਰੀ ਹੋਊਗੀ ਕਿ ਨਹੀਂ, ਜਾਇਜ਼ ਹੈ ਕਿ ਨਹੀਂ। ਕੁਝ ਦਿਨ ਪਹਿਲਾਂ ਦੀ ਗੱਲ ਹੈ, ਇੱਕ ਨਿਯੁਕਤੀ ਪੱਤਰ ਵੰਡ ਰਿਹਾ ਸੀ ਮੁੱਖ ਮੰਤਰੀ, ਉਹਦੇ ਵਿੱਚ ਮੇਰਾ ਸ਼ਹਿਰ ਅਬੋਹਰ ਹੈ, ਸਾਡੇ ਇੱਕ ਸ਼ਹਿਰ ਦਾ ਮੁੰਡਾ ਵੀ ਇੱਥੇ ਉੱਥੇ ਲੈ ਰਿਹਾ ਸੀ ਨਿਯੁਕਤੀ ਪੱਤਰ, ਦੱਸ ਰਿਹਾ ਜੀ ਮੇਰਾ ਪਿੰਡ ਫਲਾਣਾ ਜੀ। ਉਸ ਤੋਂ ਤੁਰੰਤ ਬਾਅਦ ਮੈਂ ਸੁਣ ਰਿਹਾ ਸੀ, ਤੁਰੰਤ ਬਾਅਦ ਉਹ ਆਪੇ ਬੋਲ ਗਿਆ, ਮੇਰੇ ਕੋਲੇ ਜੀ ਬੀਐਡ ਟੈਟ ਪਾਸ ਵਾਲੇ ਤੇ ਮਲਟੀਪਰਪਜ਼ ਵਾਲੇ ਆਏ ਸੀਗੇ ਵੀ ਸਾਨੂੰ ਪਿਛਲੀਆਂ ਸਰਕਾਰਾਂ ਤੇ ਮੌਕਾ ਨਹੀਂ ਮਿਲਿਆ, ਸਾਨੂੰ ਤੁਸੀਂ ਛੋਟ ਦੇ ਕੇ ਸਾਨੂੰ ਮੌਕਾ ਦਿਓ, ਤੇ ਮੈਂ ਉਹਨਾਂ ਨੂੰ ਹਾਂ ਕਰਤੀ। ਉਹ ਬਿਨਾਂ ਕਹੇ ਆਪਣੀ ਹਾਮੀ ਭਰ ਰਿਹਾ ਵੀ ਮੈਂ ਉਮਰ ਹੱਦ ਦੇਵਾਂਗਾ ਤੁਹਾਨੂੰ, ਕਿਉਂਕਿ ਪਿਛਲੀਆਂ ਸਰਕਾਰਾਂ ਦੀ ਨਲਾਇਕੀ ਕਾਰਨ ਹੋਏ ਆ। ਤੇ ਪਚਵੰਜਾ ਫੀਸਦੀ ਜਿਹੜੀ ਹੈਗੀ ਹੈ ਮੰਗ, ਉਹ ਬੇਤੁਕੀ ਹੈ, ਉਹ ਬਿਲਕੁਲ ਬੇਤੁਕੀ ਹੈ, ਉਹ ਵੀ ਰੱਦ ਹੋਊਗੀ, ਹੋਣੀ ਚਾਹੀਦੀ ਹੈ ਤੇ ਹੋਊਗੀ ਹੋਊਗੀ। ਤੇ ਪੋਸਟਾਂ ਜੇ ਘੱਟ ਆਉਣਗੀਆਂ ਫਿਰ ਤੁਸੀਂ ਆਪਸ ਦੇ ਵਿੱਚ ਉਲਝੋਗੇ, ਜੇ ਅਸਾਮੀਆਂ ਘੱਟ ਆਉਣਗੀਆਂ ਤੇ ਤੁਸੀਂ ਫਿਰ ਆਪਸ 'ਚ ਉਲਝੋਗੇ। ਇਸ ਕਰਕੇ ਇਹ ਵੀ ਜ਼ਰੂਰੀ ਹੈ। ਤਿੰਨੇ ਮੰਗਾਂ ਹਕੂਕੀ ਮੰਗਾਂ ਸਾਡੀਆਂ ਹੈਗੀਆਂ ਨੇ ਸਾਰੇ ਵਿਸ਼ਿਆਂ ਦੇ ਨਾਲ, ਸਿਰਫ ਮੈਂ ਪੰਜਾਬੀ ਦੀ ਗੱਲ ਨਹੀਂ ਕਰਦਾ, ਹਿੰਦੀ ਮੇਰੇ ਨਾਲ ਹਿਸਾਬ ਨਾਲ ਤਾਂ ਸੰਸਕ੍ਰਿਤ ਦੀਆਂ ਵੀ ਕੋਈ ਦਸ ਪੋਸਟਾਂ ਪਾਉਣੀਆਂ ਚਾਹੀਦੀਆਂ, ਕੋਈ ਦਸ ਪੋਸਟਾਂ ਉਰਦੂ ਦੀਆਂ ਵੀ ਆਉਣੀਆਂ ਚਾਹੀਦੀਆਂ। ਕੋਈ ਸਾਥੀ ਹੈਗੇ ਨੇ ਜਿਨ੍ਹਾਂ ਦਾ ਕੰਬੀਨੇਸ਼ਨ ਸੰਸਕ੍ਰਿਤ ਤਾਂ ਉਰਦੂ ਹੈ, ਉਹ ਕਿਉਂ ਰੋਲਣ ਸਾਡੇ ਨਾਲ? ਮੈਥ, ਸਾਇੰਸ, ਅੰਗਰੇਜ਼ੀ, ਇਕਨੋਮਿਕਸ ਸਾਰਿਆਂ ਦੀਆਂ ਬਰਾਬਰ ਹੋਣੀਆਂ ਚਾਹੀਦੀਆਂ। ਸਾਰੇ ਹੀ ਸੰਘਰਸ਼ ਦੇ ਸਾਥੀ ਨੇ, ਸਾਰੇ ਲੜ ਰਹੇ ਨੇ, ਕੋਈ ਇੱਕ ਜਣੇ ਦਾ ਸੰਘਰਸ਼ ਹੈ ਨਹੀਂ ਗਾ, ਇੱਕ ਜ਼ਿਲ੍ਹੇ ਦਾ ਸੰਘਰਸ਼ ਹੈ ਨਹੀਂ ਗਾ, ਇੱਕ ਬੰਦੇ ਦਾ ਸੰਘਰਸ਼ ਨਹੀਂ ਗਾ, ਇੱਕ ਜਾਤੀ ਕੌਮ ਦਾ ਸੰਘਰਸ਼ ਨਹੀਂ ਗਾ, ਇਹ ਸਮੂਹ ਬੇਰੁਜ਼ਗਾਰਾਂ ਦਾ ਸੰਘਰਸ਼ ਹੈ। ਸਾਰਿਆਂ ਨੂੰ ਲੜਨਾ ਪਊਗਾ, ਸਾਰੇ ਲੜਦੇ ਆ, ਸਾਰਿਆਂ ਦੀਆਂ ਮੰਗਾਂ ਜਾਇਜ਼ ਨੇ, ਸਾਰੀਆਂ ਹੀ ਵਿੱਚ ਰਹਿਣੀਆਂ ਚਾਹੀਦੀਆਂ। ਸੋ ਇੱਕ ਵਾਰ ਫੇਰ ਤੁਹਾਨੂੰ ਕਹਿ ਰਿਹਾ, ਪਚਵੰਜਾ ਫੀਸਦੀ ਸਿੱਖਿਆ ਜੀ ਬੀਐਡ ਜਿਨ੍ਹਾਂ ਨੇ ਕੀਤੀ ਹੋਈ ਹੈ, ਟੈਟ ਪਾਸ ਨੇ, ਜੋ ਮਾਸਟਰ ਕੈਡਰ ਦੇ ਸਾਥੀ ਨੇ ਜਿਹੜੇ ਮਿਡਲ ਸਕੂਲਾਂ ਜਾਂਦੇ ਨੇ, ਹਾਈ ਸਕੂਲਾਂ ਜਾਂਦੇ, ਉਹਨਾਂ ਲਈ ਇੱਕ ਬੇਤੁਕੀ ਸ਼ਰਤ ਕਰਵਾਉਣ ਵੇਲੇ ਬੀਐਡ ਪੰਜਾਹ ਫੀਸਦੀ ਮੰਗੇ, ਹੁਣ ਕਹਿੰਦੇ ਪਚਵੰਜਾ ਹੋਣੇ ਚਾਹੀਦੇ ਆ, ਜਦ ਕਿ ਹੁਣ ਵੀ ਪੰਜਾਹ ਤੇ ਦਾਖਲਾ ਹੋ ਰਿਹਾ। ਇਹਦੀ ਡਿਟੇਲ 'ਚ ਤੁਹਾਨੂੰ ਦੱਸ ਦੂੰਗਾ, ਤੁਸੀਂ ਮੈਨੂੰ ਫੋਨ ਕਰ ਲੈਣਾ ਚੁਰਾਨਵੇਂ ਛੇ ਸੌ ਅਠੱਤੀ ਬਹੱਤਰ ਨੌ ਚੁਤਾਲੀ। ਤੇ ਈਟੀਟੀ ਵਾਲੇ ਸਾਥੀ ਹੁਮ ਹੁਮ ਆ ਕੇ ਪੁੱਜੋ, ਤੁਹਾਡੇ ਤਾਂ ਹੱਥ ਸਾਰਾ ਕੁਛ ਆ। ਮੈਨੂੰ ਤਾਂ ਇਹ ਹੈਰਾਨ ਹੁੰਦਾ ਵੀ ਤੁਸੀਂ ਕਿਉਂ ਨਹੀਂ ਨਿਕਲਦੇ ਘਰੋਂ, ਤੁਹਾਡੇ ਤਾਂ ਸਾਰਾ ਕੁਝ ਹੱਥ 'ਚ ਹੈ, ਤੁਸੀਂ ਸਕਰੂਟਨੀਆਂ ਤੱਕ ਕਰ ਆਏ ਹੋ, ਤੁਹਾਡਾ ਨੰਬਰ ਲਿਸਟ ਦੇ ਵਿੱਚ ਆਇਆ ਹੋਇਆ ਇੰਨਵਾਂ ਰੈਂਕ ਹੈ, ਤੁਸੀਂ ਬਾਹਰ ਨਹੀਂ ਨਿਕਲ ਰਹੇ। ਤਾਂ ਸੋ ਤੁਸੀਂ ਜਾਓ, ਨਿਕਲੋ। ਸਾਡਾ ਜੋ ਤੁਹਾਡੇ ਵੱਡੇ ਭਰਾ ਹੋਣ ਦੇ ਨਾਤੇ ਸਾਡਾ ਇੱਕ ਹੱਕ ਹੈ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਇੱਕ ਦੋ ਤਿੰਨ ਬੁਲਾਰੇ ਤੁਹਾਡੇ ਕੋਲ ਇਹੋ ਜਿਹੇ ਆਉਣਗੇ ਜੋ ਤੁਹਾਨੂੰ ਸ਼ਾਮ ਤੱਕ ਬਹਾ ਕੇ ਰੱਖ ਸਕਦੇ। ਤੇ ਜਦੋਂ ਕੋਈ ਬੈਰੀਕੇਡ ਪੱਟਣ ਦੀ ਵਾਰੀ ਆਈ ਤਾਂ ਮੂਹਰੇ ਹੋ ਕੇ ਪੱਟਣਗੇ, ਤੁਹਾਨੂੰ ਮੂਹਰੇ ਹੋਣ ਦੀ ਲੋੜ ਨਹੀਂ ਪੈਣੀ।
ਤੁਸੀਂ ਵੀ ਆਓ ਪਹਿਲਾਂ। ਅੱਛਾ, ਮੈਂ ਸੌਦੇਬਾਜ਼ੀ ਨਹੀਂ ਕਰ ਰਿਹਾ, ਇੱਕ ਗੱਲ ਇਹ ਵੀ ਦੱਸ ਦਿੰਦਾ ਮੈਂ ਵੀ ਇਹ ਨਹੀਂ ਕਹਿ ਰਿਹਾ ਵੀ ਤੁਸੀਂ ਆਓ ਤਾਂ ਅਸੀਂ ਆਵਾਂਗੇ। ਤੁਸੀਂ ਨਾ ਵੀ ਆਓਗੇ, ਸਾਡੇ ਸਾਥੀ ਤਾਂ ਵੀ ਆਉਣਗੇ। ਤੁਸੀਂ ਜੇ ਅਠਾਈ ਨੂੰ ਆ ਜਾਓਗੇ ਤਾਂ ਬਹੁਤ ਤੁਹਾਡਾ ਜੀ ਆਇਆਂ ਨੂੰ ਹੈ, ਈਟੀਟੀ ਦੇ ਸਾਥੀਆਂ ਨੂੰ, ਉਨਾਹਠ ਚੁਰਾਨਵੇਂ ਵਾਲਿਆਂ ਨੂੰ। ਜੇ ਤੁਸੀਂ ਨਹੀਂ ਵੀ ਆਓਗੇ ਤਾਂ ਉਨੱਤੀ ਨੂੰ ਸਾਡੇ ਸਾਥੀ ਜ਼ਰੂਰ ਆਉਣਗੇ। ਅਸੀਂ ਛੋਟਿਆਂ ਦਾ ਖਿਆਲ ਸਭ ਨੂੰ ਰੱਖਣਾ ਪੈਂਦਾ। ਸੋ ਦੋ ਵਾਰ ਫਿਰ ਬੇਨਤੀ ਹੈ ਦੋਨਾਂ ਯੂਨੀਅਨ ਨੂੰ, ਬੇਰੁਜ਼ਗਾਰ ਸਾਂਝਾ ਮੋਰਚਾ ਵੱਲੋਂ ਉਸ ਸਾਰੇ ਜੋ ਵਿੱਚ ਸ਼ਾਮਲ ਨੇ ਓਵਰੇਜ ਯੂਨੀਅਨ ਵਾਲੇ, ਮਾਸਟਰ ਕੈਡਰ ਦੇ ਜੋ ਭਰਤੀ ਵਾਲੇ ਨੇ, ਸਾਰੀਆਂ ਵਿਸ਼ਿਆਂ ਦੀ ਮਲਟੀਪਰਪਜ਼ ਤੇ ਆਰਟ ਐਂਡ ਕਰਾਫਟ ਜਿੰਨੇ ਵੀ ਨੇ, ਉਹਨਾਂ ਸਾਰਿਆਂ ਵੱਲੋਂ ਸਾਰਿਆਂ ਹੀ ਉਹਨਾਂ ਬੇਰੁਜ਼ਗਾਰ ਸਾਥੀਆਂ ਨੂੰ। ਤੇ ਦੂਜੀ ਗੱਲ, ਜਿਹੜੇ ਈਟੀਟੀ ਦੇ ਉਨਾਹਠ ਚੁਰਾਨਵੇਂ ਸਾਥੀ ਨੇ, ਉਹ ਸਾਰੇ ਹੀ ਨਿਕਲ ਜਾਓ। ਤਿੰਨ ਹਜ਼ਾਰ ਬੰਦਾ ਹੈਗਾ, ਤੁਸੀਂ ਬੱਤੀ ਤੇਤੀ ਸੌ ਕੁੱਲ ਬੱਤੀ ਤੇਤੀ ਸੌ ਬੰਦਾ, ਚੌਵੀ ਸੌ ਜੁਆਇਨ ਕਰਾਇਆ ਸ਼ਾਇਦ ਉਨਾਹਠ ਸੌ ਚੁਰਾਨਵੇਂ ਚੋਂ, ਲਾ ਲਓ ਵੀ ਕਿੰਨੇ ਤੁਸੀਂ ਪੈਂਤੀ ਸੌ ਲਗਭਗ ਰਹਿੰਦੇ ਹੋ। ਤੁਸੀਂ ਇਕੱਲੇ ਇਕੱਲੇ ਆਪ ਹੀ ਨਿਕਲ ਜਾਓ ਤਾਂ ਉੱਥੇ ਤਾਂ ਭਰਿਆ ਜਾਣਾ, ਉਹ ਤਾਂ ਤੁਹਾਨੂੰ ਉੱਥੇ ਫੜਾਉਣਗੇ ਵੀ ਲੈ ਜਾਓ ਆ ਕੇ। ਨਾਲ ਸਾਡੇ ਸਾਥੀਆਂ ਦਾ ਤੁਹਾਨੂੰ ਸਾਥ ਆ ਰਿਹਾ। ਤਜਰਬਾ ਹੋ ਸਕਦਾ ਬੋਲਣ ਦਾ ਬਹੁਤ ਲੰਮਾ ਕਈ ਵਾਰ ਨਹੀਂ ਹੁੰਦਾ, ਉਹ ਸਾਡੇ ਸਾਥੀ ਬਹੁਤ ਤਜਰਬੇਕਾਰ ਨੇ, ਤੁਹਾਡੇ ਕੋਲ ਪੁੱਜ ਰਹੇ ਨੇ। ਤੁਸੀਂ ਆਪ ਪੁੱਜੋ, ਅਸੀਂ ਤੁਹਾਡੀ ਸਹਾਇਤਾ ਲਈ ਪੁੱਜ ਰਹੇ ਹਾਂ। ਸਾਰੇ ਸਾਥੀ ਹਾਂ ਰੱਖਦੇ ਨੇ ਧਿਆਨ, ਜਿਹਦਾ ਨਾਮ ਲੈ ਰਿਹਾ ਮੈਂ ਬਾਈ ਦਾ, ਬੇਰੁਜ਼ਗਾਰ ਸਾਂਝੇ ਮੋਰਚੇ ਵਾਲੇ, ਉਹ ਸਭ ਦਾ ਧਿਆਨ ਰੱਖਦੇ ਨੇ। ਕੁੜੀਆਂ ਨੂੰ ਪਿੱਛੇ ਕਰ ਦਿਓ, ਕੋਈ ਨਾ ਜਾ ਕੇ ਕਰ ਦਿਓ। ਮੈਂ ਉਹਨਾਂ ਦੇ ਧਰਨੇ ਦੇ ਵਿੱਚ ਜਦੋਂ ਵੀ ਮੂਹਰੇ ਹੋਏ ਆ, ਕਦੇ ਕਿਸੇ ਦੇ ਕੁਝ ਸੱਟ ਵੱਜਦੀ ਨਹੀਂ ਦੇਖੀ, ਨਾ ਕਿਸੇ ਦੇ ਕੋਈ ਦਿੱਕਤ ਹੁੰਦੀ ਦੇਖੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਨਹੀਂ ਵੀਰੇ, ਤੁਸੀਂ ਜੱਚ ਕੇ ਰਹੋ, ਸਾਡੇ ਬੰਦੇ ਤੁਹਾਨੂੰ ਜੋੜਨ ਲਈ ਆ ਰਹੇ ਆ, ਲੜਨ ਲਈ, ਤੁਹਾਡੇ ਨਾਲ ਸਹਿਯੋਗ ਕਰਨ ਲਈ, ਸਰਕਾਰ ਨਾਲ ਲੜਨ ਲਈ ਆ ਰਹੇ ਆ। ਥੋ ਦੋਵਾਂ ਦਾ ਤੁਹਾਡੇ ਯੂਨੀਅਨ ਦਾ ਮੁੱਦਾ ਇੱਕ ਹੀ ਹੈ, ਰੋਜ਼ਗਾਰ ਬਸ। ਤੇ ਸਾਡੇ ਸਾਡੇ ਸਾਰੇ ਮੁੱਦੇ ਹੀ ਸਾਂਝੇ ਆ, ਸਾਡੀਆਂ ਮੰਗਾਂ ਸਾਂਝੀਆਂ ਨੇ, ਅਸੀਂ ਸਾਂਝੇ ਹੋ ਕੇ ਲੜੀਏ, ਤਾਂ ਹੀ ਨਾਮ ਰੱਖਿਆ ਬੇਰੁਜ਼ਗਾਰ ਸਾਂਝਾ ਮੋਰਚਾ। ਸੋ ਈਟੀਟੀ ਚੁਰਾਨਵੇਂ ਉਨਾਹਠ ਸੌ ਚੁਰਾਨਵੇਂ ਸਾਥੀਆਂ ਨੂੰ ਬੇਨਤੀ ਹੈ, ਭਾਈ ਤੁਸੀਂ ਸਾਰੇ ਪੁੱਜੋ, ਸਾਡੇ ਸਾਥੀ ਤੁਹਾਡਾ ਸਾਥ ਦੇਣ ਲਈ ਪੁੱਜ ਰਹੇ ਆ। ਤੇ ਜਿਹੜੇ ਸਾਡੇ ਬੇਰੁਜ਼ਗਾਰ ਸਾਂਝੇ ਮੋਰਚੇ ਵਾਲੇ ਆ, ਹੁੰਮ ਹੁਮਾ ਕੇ ਪੁੱਜੋ। ਐਤਕੀ ਜੜ ਨੂੰ ਹੱਥ ਪੈ ਰਿਹਾ, ਵੱਡੇ ਦਰਖਤ ਨੂੰ ਹੱਥ ਮੁੱਢ ਨੂੰ ਪੈ ਰਿਹਾ, ਇਹਨੂੰ ਪੱਟ ਲਓ ਤੇ ਤੁਹਾਨੂੰ ਭਰਤੀ ਮਿਲ ਜਾਣੀ ਅਗਲੇ ਮਹੀਨੇ ਹੀ। ਜੇ ਤੁਸੀਂ ਨਿੱਕੇ ਮੋਟੇ ਐਮਐਲਏ ਨੂੰ ਫੜਦੇ ਰਹੇ ਤਾਂ ਤੁਹਾਡੇ ਪੱਲੇ ਕੁਝ ਨਹੀਂ ਪੈਣਾ ਜੇ। ਇਹ ਨਿੱਜੀ ਤਜਰਬਾ ਮੇਰਾ, ਮੈਂ ਕਰ ਕਰਕੇ ਦੇਖ ਲਿਆ, ਤੇ ਤੁਸੀਂ ਪਿਛਲੇ ਸਮੇਂ ਤੁਸੀਂ ਵੀ ਕਰਕੇ ਦੇਖ ਲਿਆ। ਸੋ ਐਤਕੀ ਸੰਗਰੂਰ ਪਹੁੰਚੋ ਸਾਰੇ, ਕੋਈ ਬਹੁਤਾ ਦੂਰ ਨਹੀਂਗਾ, ਛੁੱਟੀਆਂ ਹੈਗੀਆਂ ਨੇ, ਨੈੱਟ ਦਾ ਪੇਪਰ ਅਗਲੇ ਦਿਨ ਹੈ ਪੰਜਾਬੀ ਦਾ, ਉਸ ਦਿਨ ਹਿਸਟਰੀ ਦਾ ਸਵੇਰੇ ਹੋ ਜਾਣਾ। ਤੇ ਤੁਸੀਂ ਬਾਰਾਂ ਵਜੇ ਵੀ ਪਹੁੰਚ ਜਾਂਦੇ ਹੋ ਤਾਂ ਕੋਈ ਏਡੀ ਵੱਡੀ ਗੱਲ ਨਹੀਂ। ਗਿਆਰਾਂ ਵਜੇ ਦਾ ਸਮਾਂ ਹੈ, ਜੇ ਤੁਸੀਂ ਦੇਰੀ ਨਾਲ ਪਹੁੰਚੋਗੇ ਤਾਂ ਵੀ ਤੁਹਾਡੀ ਹਾਜ਼ਰੀ ਲੱਗ ਜਾਣੀ। ਸੋ ਸਾਰੇ ਪੁੱਜੋ, ਮੇਰੇ ਵੱਲੋਂ ਸਾਰਿਆਂ ਨੂੰ ਦੁਆਵਾਂ, ਸ਼ੁਭ ਇੱਛਾਵਾਂ ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਨੂੰ ਲੜਨ ਜੋਗਰਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।